ਔਰ ਇਸ ਦੇ ਨਾਲ ਨਾਲ joginder bassi ਜੀ ਨੂੰ ਵੀ ਬੇਨਤੀ ਹੈ ਔਰ ਜਿੰਨੇ ਵੀ kuldeep bassi ਜੀ ਨੂੰ ਵੀ ਬੇਨਤੀ ਹੈ ਕਿ ਜਿੰਨੇ ਸਾਡੇ ਅਹਿਮ ਮੈਂਬਰ ਸਟੇਜ ਉੱਪਰ ਖੜੇ ਨੇ, ਸਾਰਿਆਂ ਨੂੰ ਤੁਸੀਂ ਲੈ ਕੇ ਆਓ। kuldeep bassi, ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਮੀਡੀਆ ਨਾਲ ਸੰਬੰਧਿਤ, ਇਲੈਕਟ੍ਰੋਨਿਕ ਦੇ ਨਾਲ ਜਾਂ ਪ੍ਰਿੰਟ ਮੀਡੀਆ ਦੇ ਨਾਲ ਸੰਬੰਧਿਤ ਨੇ, ਸਾਰੇ ਸਟੇਜ ਦੇ ਉੱਪਰ ਆਉਣ। ਔਰ ਇਸ ਦੇ ਨਾਲ ਨਾਲ ਅਸੀਂ ਖਸੂਸੀ ਤੌਰ ਤੇ ਬਲਜਿੰਦਰ ਸਿੰਘ ਅਟਵਾਲ ਹੋਰਾਂ ਦਾ ਵੀ ਸਨਮਾਨ ਕਰਨਾ ਇਸ ਦੇ ਨਾਲ ਹੀ। ਔਰ ਬੇਨਤੀ ਹੈ ਮੇਰੀ ਮੁਲਤਾਨੀ ਸਾਹਿਬ ਨੂੰ, ਬਾਸੀ ਸਾਹਿਬ ਆਪਣੇ ਸਮੁੱਚੇ ਸਟਾਫ ਦੇ ਨਾਲ, ਸਮੁੱਚੀ ਟੀਮ ਦੇ ਨਾਲ। ਜ਼ੋਰਦਾਰ ਤਾੜੀਆਂ ਸਾਡੇ ਸਾਰੀ ਇਸ ਟੀਮ ਦੇ ਲਈ। ਭੁੱਲਰ ਸਾਹਿਬ ਵੀ ਆ ਰਹੇ ਨੇ।
ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ kuldeep manak ਸਾਹਿਬ ਦਾ ਸਨਮਾਨ ਹੋ ਰਿਹਾ, punjabi ਗਾਇਕੀ ਦੇ ਇੱਕ ਯੁੱਗ ਦਾ ਸਨਮਾਨ ਹੋ ਰਿਹਾ।
ਬਚਿੱਤਰ ਘੋਲੀਆ ਤੇ ਬੇਅੰਤ ਧਾਲੀਵਾਲ ਅਗਰ ਸਾਡੀ ਆਵਾਜ਼ ਸੁਣ ਰਹੇ ਹੋਣ ਤਾਂ ਉਹ ਵੀ ਸਟੇਜ ਉੱਪਰ ਆਉਣ। ਬਚਿੱਤਰ ਸਿੰਘ ਘੋਲੀਆ ਔਰ ਬੇਅੰਤ ਸਿੰਘ ਧਾਲੀਵਾਲ। ਸੋ
ਚਾਰਜ ਆ ਪੂਰੀ ਬੈਟਰੀ ਕਿ ਨਹੀਂ ਅਜੇ ਤੱਕ?
ਜ਼ੋਰਦਾਰ ਤਾੜੀਆਂ ਭੁੱਲਰ ਸਾਹਿਬ ਅਤੇ ਖਹਿਰਾ ਸੁਪਰ ਮਾਰਕੀਟ ਤੋਂ ਔਰ ਗਾਉਂਦਾ ਪੰਜਾਬ ਦੀ ਸਮੁੱਚੀ ਟੀਮ ਦੇ ਵੱਲੋਂ ਮਾਣਕ ਸਾਹਿਬ ਦੀ ਜ਼ਿੰਦਗੀ ਦੀ ਸਖਤ ਮਿਹਨਤ ਦੇ ਲਈ, ਜੋ ਇਹਨਾਂ ਨੇ ਸਾਡੇ ਲਈ ਕੀਤਾ ਹੈ, ਸਾਡੇ punjabi ਸੱਭਿਆਚਾਰ ਦੇ ਲਈ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
punjabi ਸੱਭਿਆਚਾਰ, punjabi ਨੂੰ ਪਿਆਰ ਕਰਨ ਵਾਲੇ, punjabi ਗੀਤ ਸੰਗੀਤ ਨੂੰ ਪਿਆਰ ਕਰਨ ਵਾਲੇ ਮਾਣਕ ਸਾਹਿਬ ਦੇ ਸਦਾ ਹੀ ਰਿਣੀ ਰਹਿਣਗੇ। ਔਰ ਜਿੱਥੇ ਕਲਾਕਾਰਾਂ ਦੀ ਇੰਟਰੋਡਕਸ਼ਨ ਦੇਣ ਦੇ ਵਾਸਤੇ ਦੋ ਚਾਰ ਗੀਤਾਂ ਦਾ ਜਿਹੜੇ ਹਿੱਟ ਗੀਤ ਹੁੰਦੇ ਹਨ ਉਹਨਾਂ ਦੀ ਇੰਟਰੋਡਕਸ਼ਨ ਕਰਾਈ ਜਾਂਦੀ ਹੈ, ਪਰ ਮਾਣਕ ਸਾਹਿਬ ਦੇ ਕਿਹੜਾ ਗੀਤ ਹੈ ਜਿਹੜਾ ਹਿੱਟ ਨਹੀਂ ਹੋਇਆ? ਸੋ ਜੇ ਗੀਤਾਂ ਦੀ ਲੜੀ ਆਪਾਂ ਲਾਉਣੀ ਹੋਵੇ ਤਾਂ ਉਹ ਮੇਰਾ ਖਿਆਲ ਹੈ ਕਿ ਅੱਧਾ ਘੰਟਾ ਚਾਹੀਦਾ।
ਇਸ ਤੋਂ ਪਹਿਲਾਂ ਕਿ ਅਸੀਂ ਗੀਤਾਂ ਦੀ ਲੜੀ ਸ਼ੁਰੂ ਕਰੀਏ, ਬਲਜਿੰਦਰ ਅਟਵਾਲ ਸਾਹਿਬ ਮਿਊਜ਼ਿਕ ਬੈਂਕ ਤੋਂ ਖਸੂਸੀ ਤੌਰ ਤੇ ਵੈਨਕੂਵਰ ਤੋਂ ਆਏ ਨੇ ਔਰ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਸੋ ਅਸੀਂ ਆਪਣੇ ਵੱਲੋਂ, ਸਮੁੱਚੇ ਆਪਣੇ ਸਟਾਫ ਦੇ ਵੱਲੋਂ, ਭੁੱਲਰ ਸਾਹਿਬ ਦੇ ਵੱਲੋਂ ਇਹਨਾਂ ਦਾ ਵੀ ਸਨਮਾਨ ਕਰਨ ਜਾ ਰਹੇ ਹਾਂ। ਜ਼ੋਰਦਾਰ ਤਾੜੀਆਂ ਅਟਵਾਲ ਸਾਹਿਬ ਦੇ ਨਾਮ ਤੇ ਵੀ ਇੱਕ ਵਾਰ। ਔਰ ਬੇਅੰਤ ਸਿੰਘ ਧਾਲੀਵਾਲ ਅਤੇ ਘੋਲੀਆ ਸਾਹਿਬ ਸਾਡੀ ਆਵਾਜ਼ ਸੁਣ ਰਹੇ ਹੋਣ ਤਾਂ ਜ਼ਰੂਰ ਸਟੇਜ ਉੱਪਰ ਆਉਣ।
ਔਰ ਅਸੀਂ ਇੱਕ ਵਾਰ ਫੇਰ ਬਲਜਿੰਦਰ ਸਿੰਘ ਅਟਵਾਲ ਹੋਰਾਂ ਦੇ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡਾ ਸੱਦਾ ਕਬੂਲਿਆ। ਜ਼ੋਰਦਾਰ ਤਾੜੀਆਂ।
ਮਾਣ ਸਤਿਕਾਰ ਜਿਹੜਾ, ਮੈਂ ਬਹੁਤ ਧੰਨਵਾਦੀ ਹਾਂ। ਜੋ ਪਿਆਰ ਸਤਿਕਾਰ ਤੁਸੀਂ ਬਖਸ਼ਦੇ ਹੋ, ਪਿਆਰ ਦੇ ਚੰਦ ਲਫ਼ਜ਼ ਫੋਨ ਤੇ ਬੋਲਦੇ ਹੋ, ਮੇਰਾ ਖਿਆਲ ਹੈ ਕਿ ਇਦੂੰ ਵੱਡਾ ਹੋਰ ਸਨਮਾਨ ਕੋਈ ਨਹੀਂ ਹੈ। ਸੋ ਆਪ ਸਾਰਿਆਂ ਤੋਂ ਇਸ ਪਿਆਰ ਦੇ ਸਦਕਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਵਧੀਆ ਢੰਗ ਦੇ ਨਾਲ ਤੁਹਾਡੇ ਸੇਵਾ ਕਰਦੇ ਰਹਾਂਗੇ। ਔਰ ਇਸ ਵੇਲੇ ਮਾਣਕ ਸਾਹਿਬ, ਜਿਹੜੇ ਮੇਰੇ ਵੱਡੇ ਭਰਾ ਹਨ, ਇਹ ਕੋਈ 1-2 ਸਾਲ ਦੀ ਗੱਲ ਨਹੀਂ ਹੈ। ਯੁੱਧਵੀਰ ਦਾ ਜਨਮ ਵੀ ਨਹੀਂ ਸੀ ਹੋਇਆ ਜਦੋਂ ਤੋਂ ਮਾਣਕ ਸਾਹਿਬ ਵੱਡੇ ਭਰਾਵਾਂ ਵਾਂਗੂ, ਔਰ ਸਾਡੀ ਜਿਹੜੀ ਪਹਿਲੀ ਯਾਰੀ ਦੋਸਤੀ ਸੀ, ਔਰ ਬਾਅਦ ਦੇ ਵਿੱਚ ਭਰਾਵਾਂ ਦੇ ਵਿੱਚ ਬਦਲੀ ਔਰ ਅੱਜ ਤੱਕ ਕਾਇਮ ਹੈ। ਔਰ ਮਾਣਕ ਸਾਹਿਬ ਤੋਂ ਅਸੀਂ ਉਮੀਦਾਂ ਰੱਖਾਂਗੇ ਔਰ ਤਾਂ ਕਿ ਤੁਹਾਡੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। Kuldeep ਮਾਣਕ ਸਾਹਿਬ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਨ। ਆਪਾਂ ਨੇ ਇਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਵੀ ਇਸੇ ਤਰ੍ਹਾਂ ਸੁਣਦੇ ਰਹਿਣਾ।
ਇਹ ਹੁਣ ਭਾਈ ਜਿਹੜਾ ਬੋਲੀ ਜਾਂਦਾ ਸੀ ਨਾ, ਇਹ ਥੋੜ੍ਹੀਆਂ ਜਿਹੀਆਂ ਗਲਤ ਗੱਲਾਂ ਕਹਿ ਗਿਆ। ਪਤਾ ਕਿਉਂ? ਇਹ ਮੇਰਾ ਭਾਈ ਆ, ਜਿਨ੍ਹਾਂ ਨੂੰ ਭਾਈ ਕਹਿੰਦੇ, ਉਹ ਭਾਈ ਹੈ ਇਹ ਮੇਰਾ। ਇਹ ਗੱਲਾਂ ਜਿਹੀਆਂ ਉਹ ਹੀ ਸਟੇਜ ਤੇ ਜਿਹੜੀਆਂ ਗੱਲਾਂ ਹੁੰਦੀਆਂ, ਉਹੋ ਜਿਹੀਆਂ ਕਰ ਗਿਆ। ਪਰ ਮੇਰਾ ਭਾਈ ਹੈ, ਮੈਂ ਇਹਨੂੰ ਬਹੁਤ ਸਤਿਕਾਰ ਕਰਦਾ, ਪਿਆਰ ਕਰਦਾ, ਦਿਲੋਂ ਕਰਦਾ, ਨਕਲੀ ਨਹੀਂ ਮੈਂ ਕਰਦਾ। ਜਿਹਨੂੰ ਵੀ ਮੈਂ ਪਿਆਰ ਕੀਤਾ ਜ਼ਿੰਦਗੀ 'ਚ, ਉਹਨੂੰ ਦਿਲੋਂ ਪਿਆਰ ਕੀਤਾ, ਨਕਲੀ ਨਹੀਂ ਕੀਤਾ। ਤੋ ਮੇਰਾ ਭਾਈ ਹੈ, ਜਿਹੜੀ ਗੱਲਬਾਤ ਸਾਡੇ ਬਾਰੇ ਕਹਿ ਕੇ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੇ ਹੁਣ ਮੈਂ ਗਾਵਾਂ।
Check, one, two.
ਓ ਗਰੀਸ ਕਰਤੀ ਹੈ ਪਹਿਲਾਂ। ਬਾਸੀ ਸਾਹਿਬ।